ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਦੋਸਤੋ ਪਤਾ ਹੈ ਕਿ ਅਸੀਂ ਹਰ ਇੱਕ ਪਿੰਡ ਵਿੱਚ ਜਾਂਦੇ ਹਾਂ, ਜਿੱਥੋਂ ਪੰਚਾਇਤਾਂ ਆਪਣੀਆਂ ਨਵੀਆਂ ਬਣੀਆਂ ਜਿੱਦਾਂ ਪਿੰਡਾਂ ਵਿੱਚ, ਇਸੇ ਤਰ੍ਹਾਂ ਅੱਜ ਅਸੀਂ ਮਹਿੰਦਵਾਨੀ ਗੁੱਜਰਾਂ ਵਿਖੇ ਪਹੁੰਚੇ ਹਾਂ, ਜਿੱਥੇ ਦੇ ਸਰਪੰਚ ਸੁਨੀਤਾ ਦੇਵੀ ਬਣੇ ਨੇ। ਅੱਜ ਆਪਾਂ ਉਹਨਾਂ ਨਾਲ ਗੱਲਾਂ ਕਰਾਂਗੇ ਪਿੰਡ ਦੇ ਵਿਕਾਸ ਬਾਰੇ, ਜੋ ਜੋ ਚੱਲ ਰਹੀ ਸਰਕਾਰ ਹੈ ਸਾਡੀ ਉਹਦੇ ਬਾਰੇ, ਤੇ ਇੱਕ ਜੋ ਬੜਾ ਬਹੁਤ ਬੜਾ ਕੋਹੜ ਲੱਗਿਆ ਹੋਇਆ ਜਵਾਨੀ ਸਾਡੀ ਨੂੰ ਨਸ਼ਿਆਂ ਦਾ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਕਰਾਂਗੇ। ਹੁਣ ਮੇਰੇ ਨਾਲ ਇਸ ਟਾਈਮ ਬੈਠੇ ਨੇ ਸੁਨੀਤਾ ਦੇਵੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਇਸ ਪਿੰਡ ਦੇ ਸਰਪੰਚ ਬਣੇ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਸੁਨੀਤਾ ਦੇਵੀ ਜੀ, ਤੁਹਾਡਾ ਦੇਖਿਆ ਜਾਵੇ ਪਿੰਡ 'ਚ ਵਿਕਾਸ ਹੈ ਜਿਹੜਾ, ਉਹ ਕਿੰਨਾ ਕੁ ਵਿਕਾਸ ਹੋਇਆ ਹੋਇਆ ਹੈ ਕਿ ਕਿੰਨਾ ਕੁ ਵਿਕਾਸ ਰਹਿੰਦਾ ਹੈ? ਜਿੱਦਾਂ ਹੁਣ ਮੈਂ ਪਰਸੈਂਟੇਜ ਦੇ ਹਿਸਾਬ ਨਾਲ ਪੁੱਛ ਲੈਂਦਾ ਕਿ ਆਪਣਾ ਸੌ ਪਰਸੈਂਟ ਦੇ ਵਿੱਚੋਂ ਕਿੰਨੇ ਪਰਸੈਂਟੇਜ ਵਿਕਾਸ ਤੁਹਾਡੇ ਪਿੰਡ 'ਚ ਹੋਇਆ ਹੈ ਜੀ?
ਵੀਹ ਕੁ ਪਰਸੈਂਟ ਹੋਇਆ ਜੀ।
ਜਿਹੜੀ ਅੱਛਾ ਜੀ, ਬ- ਵਿਕਾਸ ਯਾਨੀ ਬਹੁਤ ਘੱਟ ਹੋਇਆ ਪਿੰਡ ਵਿੱਚ।
ਅੱਸੀ ਕੁ ਪਰਸੈਂਟ ਰਹਿੰਦਾ। ਹਾਂਜੀ ਹਾਂਜੀ।
ਇਹ ਪ- ਸਾਡੇ ਨਾਲ ਪੰਚ ਸਾਹਿਬ ਜੁੜੇ ਨੇ। ਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਵਿੱਚ ਕਿਹੜੀ ਕਿਹੜੀ ਤੁਹਾਨੂੰ ਜਿਹੜੇ ਕਮੀ ਲੱਗਦੀ ਹੈ ਜ਼ਿਆਦਾ, ਜਿਹੜੀ ਕਿ ਤੁਸੀਂ ਕਹਿੰਦੇ ਜ਼ਿਆਦਾ ਜ਼ਰੂਰਤ ਹੈ ਜਿਸ ਚੀਜ਼ ਦੀ, ਉਹ ਕੀ ਕਿਹੜੀ ਕਿਹੜੀ ਚੀਜ਼ ਹੈ ਜੀ?
ਸਰ, ਸਾਨੂੰ ਤਾਂ ਪਹਿਲੇ ਨੰਬਰ ਤੇ ਇੱਕ ਜਿਮ ਚਾਹੀਦੀ, ਜਿਹੜੀ ਓਪਨ ਜਿਮ ਹੋਵੇ, ਜਿਹਦੇ ਵਿੱਚ ਮਤਲਬ ਕਿ ਬੱਚ- ਕੁੜੀਆਂ ਮੁੰਡੇ ਸਾਰੇ ਜਾ ਸਕਣ।
ਠੀਕ ਹੈ ਜੀ।
ਠੀਕ ਹੈ, ਜਿਹਨਾਂ ਕਿ ਸਾਡੇ ਪਿੰਡ ਦਾ ਥੋੜਾ ਵਿਕਾਸ ਹੋਵੇ।
ਹਾਂਜੀ।
ਠੀਕ ਹੈ, ਅਸੀਂ ਇਹ ਚਾਹੁੰਦੇ ਜਦੋਂ ਹੁਣ ਦੇਖੋ ਤੁਸੀਂ ਹਰ ਇੱਕ ਸਟੇਟ ਵਿੱਚ ਦੇਖੋ ਕੁੜੀਆਂ ਕਿੰਨੀਆਂ ਅੱਗੇ ਜਾ ਰਹੀਆਂ ਲੈਵਲ ਤੇ। ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ।
ਅੱਜ ਕੱਲ੍ਹ ਹਰਿਆਣਾ ਦੇਖ ਲਓ, ਕਿਤੇ ਮਰਜ਼ੀ ਦੇਖੋ, ਕੁੜੀਆਂ ਸਭ ਤੋਂ ਅੱਗੇ ਜਾ ਰਹੀਆਂ, ਗੋਲਡ ਮੈਡਲ ਲਿਆ ਰਹੀਆਂ, ਕੁਛ ਰਹੀਆਂ।
ਬਿਲਕੁਲ ਜੀ, ਬਿਲਕੁਲ ਜੀ।
ਅਸੀਂ ਚਾਹੁੰਦੇ ਕਿ ਸਾਡੇ ਪਿੰਡ ਦਾ ਵੀ ਇਸ ਹਿਸਾਬ ਨਾਲ ਵਿਕਾਸ ਹੋਵੇ ਵੀ ਕੱਲ੍ਹ ਨੂੰ ਕੋਈ ਕਹੇ ਕਿ ਹਾਂ ਜੀ, ਆਹ ਪਿੰਡ ਦੇ ਦੇਖੋ ਬੱਚੇ ਕਿਆ ਵਿਕਾਸ ਕਰ ਰਹੇ।
ਬਿਲਕੁਲ, ਇਹ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ ਕਿ ਜਿੱਦਾਂ ਆਪਣਾ ਹਰਿਆਣਾ 'ਚ ਦੇਖਿਆ ਜਾਵੇ ਕੁੜੀਆਂ ਨੂੰ ਬਹੁਤ ਪਹਿਲ ਦਿੱਤੀ ਜਾਂਦੀ ਹੈ, ਉੱਥੇ ਕੁੜੀਆਂ ਗੋਲਡ ਮੈਡਲ ਲੈ ਕੇ ਆਉਂਦੀਆਂ, ਬਾਕਸਿੰਗ 'ਚ ਰੱਖ ਲਓ, ਪਹਿਲਵਾਨੀ 'ਚ ਰੱਖ ਲਓ। ਅਸੀਂ ਆਪਣੀਆਂ ਕੁੜੀਆਂ ਨੂੰ ਨਹੀਂ ਕੱਢਦੇ ਬਾਹਰ। ਸਾਨੂੰ ਚਾਹੀਦਾ ਕਿ ਜਿਹੜੀ ਜਿੰਮ ਹੈ ਪਿੰਡ 'ਚ, ਅਸੀਂ ਇਕੱਲੇ ਮੁੰਡਿਆਂ ਲਈ ਮੰਗਦੇ ਹਾਂ। ਸਾਨੂੰ ਜਿੱਦਾਂ ਹੁਣ ਪੰਚ ਸਾਹਿਬ ਨੇ ਕਿਹਾ ਕਿ ਕੁੜੀਆਂ ਲਈ ਵੀ ਜਿੰਮ ਜ਼ਰੂਰੀ ਜਿੰਮ ਹੈ, ਚਾਹੀਦੀ ਹੈ, ਕਿਉਂਕਿ ਆਪਾਂ ਕੁੜੀਆਂ ਨੂੰ ਬਰਾਬਰ ਰੱਖੀਏ ਮੁੰਡਿਆਂ ਦੇ। ਅਸੀਂ ਬਸ ਇੱਕ ਕਹਿਣ ਲਈ ਕਹਿ ਦਿੰਦੇ ਹਾਂ ਕਿ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ, ਪਰ ਦਿਲ 'ਚ ਫਰਕ ਆਪਾਂ ਰੱਖਦੇ ਹਾਂ। ਇਹ ਗੱਲ ਮੈਂ ਤੁਹਾਨੂੰ ਕੈਮਰੇ ਔਨ ਕੈਮਰਾ ਕਹਿੰਦਾ, ਸਾਨੂੰ ਨਹੀਂ ਰੱਖਣਾ ਚਾਹੀਦਾ। ਜਿੱਦਾਂ ਮੁੰਡੇ ਲਈ ਜਿੰਮ ਲੈ ਚ ਆਈ ਆ, ਉੱਦਾਂ ਕੁੜੀਆਂ ਲਈ ਲੈ ਕੇ ਆਉਣੀ ਚਾਹੀਦੀ ਹੈ। ਕੁੜੀਆਂ ਲਈ ਓਪਨ ਜਿੰਮ ਲਿਓ, ਹੈ ਨਾ, ਜਿਸ ਤਰ੍ਹਾਂ ਕਿ ਉਹ ਅੱਗੇ ਵਧਣ। ਕਿਸੇ ਗੇਮ 'ਚ ਕੁੜੀ ਦੀ ਰੁਚੀ ਆ, ਉਹਨੂੰ ਗੇਮ 'ਚ ਪਾਓ। ਜੋ ਜਾਣੀ ਜੋ ਬੱਚਾ ਕਰਨਾ ਚਾਹੁੰਦਾ ਹੈ, ਜਿਸ ਬੱਚੇ ਵਿੱਚ ਜੋ ਟੈਲੈਂਟ ਹੈ, ਮੈਂ ਕਹਿੰਦਾ ਉਹਨੂੰ ਕਰਨ ਦੇਣਾ ਚਾਹੀਦਾ ਹੈ, ਤਾਂ ਜੋ ਕਿ ਉਹਨਾਂ ਦਾ ਧਿਆਨ ਹੈ ਬੁਰੇ ਕੰਮਾਂ ਵੱਲ ਨਾ ਜਾਵੇ, ਮੁੰਡਿਆਂ ਦਾ ਨਸ਼ਿਆਂ ਵੱਲ ਨਾ ਜਾਵੇ, ਅਤੇ ਉਹ ਆਪਣੇ ਇੱਕ ਫੋਕਸ ਰੱਖਣ ਗੇਮ ਦਾ, ਉਹਨਾਂ ਨੂੰ ਨਸ਼ਾ ਰਹੇ, ਅਤੇ ਕੁੜੀਆਂ ਨੂੰ ਵੀ ਇੱਦਾਂ ਰਹੇ, ਜਿੰਮ ਦਾ ਨਸ਼ਾ ਰਹੇ ਜਾਂ ਆਪਣੀ ਗੇਮ ਦਾ ਨਸ਼ਾ ਰਹੇ। ਪੰਚ ਸਾਹਿਬ ਜੀ, ਇਹ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਮੈਨੂੰ। ਇਸ ਤੋਂ ਇਲਾਵਾ ਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਿੰਡ ਵਿੱਚ ਹੋਰ?
ਸਰ, ਇੱਕ ਸਾਡੇ ਪਿੰਡ 'ਚ ਲਾਇਬ੍ਰੇਰੀ ਖੋਲ੍ਹੀ ਜਾ ਸਕੇ, ਜਿਹਦਾ ਓਪਨ ਟਾਈਮ ਅਸੀਂ ਲੇਡੀਜ਼ ਵਿਹਲੇ ਹੁੰਦੇ ਹਾਂ, ਸਾਡਾ ਹੀ ਮਨ ਕਰਦਾ ਅਸੀਂ ਬੁੱਕਸ ਵਗੈਰਾ ਪੜ੍ਹੀਏ, ਜਾਂ ਹੋਰ ਬੱਚੇ ਉਹ ਵੀ ਚਾਹੀਦਾ ਕਿ ਬੁੱਕਸ ਵਗੈਰਾ ਪੜ੍ਹੀਏ। ਸਕੂਲ ਤੋਂ ਪਾਰਟ ਟਾਈਮ ਕਦੋਂ ਫ੍ਰੀ ਹੁੰਦੇ ਆ ਨਾ, ਉਸ ਟਾਈਮ ਉਹਨਾਂ ਦਾ ਪੜ੍ਹਨ ਦਾ ਮਨ ਹੋਵੇ, ਆਲੇ ਦੁਆਲੇ ਘੁੰਮਣ ਨਾਲ ਤਾਂ ਅੱਛੀ ਗੱਲ ਹੈ ਨਾ ਇਹ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਅਸੀਂ ਇਹ ਚੀਜ਼ਾਂ ਜ਼ਰੂਰ ਚਾਹੁੰਦੇ ਹਾਂ, ਲਾਇਬ੍ਰੇਰੀ ਵੀ ਜ਼ਰੂਰੀ ਹੈ ਇੱਕ।
ਬਿਲਕੁਲ ਜੀ, ਬਿਲਕੁਲ ਜੀ। ਇੱਕ ਲਾਇਬ੍ਰੇਰੀ ਵੀ ਜ਼ਰੂਰੀ ਹੈ।
ਹਾਂਜੀ।
ਠੀਕ ਹੈ ਜੀ, ਇਹ ਵੀ ਤੁਹਾਡੀ ਬਹੁਤ ਵਧੀਆ ਗੱਲ ਹੈ ਕਿ ਬੱਚੇ ਵਿਹਲੇ ਟਾਈਮ ਜਾਂ ਤੁਸੀਂ ਵਿਹਲੇ ਟਾਈਮ ਕੋਈ ਵੀ ਸਿੱਖਿਆ ਆ, ਬੰਦਾ ਸਿੱਖਿਆ ਤਾਂ ਸਾਰੀ ਉਮਰ ਨਹੀਂ ਕਹਿੰਦੇ ਸਿੱਖ ਸਕਦਾ। ਇਹ ਵਧੀਆ ਗੱਲ ਆ ਤੁਹਾਡੀ ਜਿਮ ਤੁਹਾਡੀ ਲਾਇਬ੍ਰੇਰੀ ਲੈਣੀ ਚਾਹੀਦੀ ਚਾਹੀਦੀ ਹੈ ਪਿੰਡ ਵਿੱਚ।
ਤੇ ਇਸ ਤੋਂ ਇਲਾਵਾ ਹੋਰ ਕੋਈ ਹੈ? ਮੈਂ
ਸਰ, ਹੋਰ ਤਾਂ ਬਹੁਤ ਹੈ, ਜਦੋਂ ਹੁਣ ਜਿੱਦਾਂ ਮਰਜ਼ੀ ਤੁਸੀਂ ਕਰ ਲਓ ਨਾ।
ਹਾਂਜੀ।
ਬਹੁਤ ਜ਼ਿਆਦਾ ਹੈ ਘਰ ਪਿੰਡਾਂ 'ਚ ਪ੍ਰੋਬਲਮ ਆ, ਤੁਹਾਨੂੰ ਪਤਾ ਹੀ ਬਹੁਤ ਹੁੰਦੀਆਂ। ਅਸੀਂ ਕਹਿੰਦੇ ਹਰ ਟਾਈਮ ਸਾਡਾ ਪਿੰਡ ਇੱਦਾਂ ਦਾ ਖੁਸ਼ਹਾਲ ਬਣ ਜਾਏ ਕਿ ਲੋਕੀ ਕਹਿਣ ਜੀ ਫਲਾਨੇ ਪਿੰਡ ਦਾ ਵਿਕਾਸ ਹੋਇਆ ਹੈ।
ਹਾਂਜੀ। ਹੋਇਆ ਹੈ, ਸਹੀ ਗੱਲ ਹੈ ਜੀ।
ਹਾਂਜੀ, ਅਸੀਂ ਵਿਕਾਸ ਚਾਹੁੰਦੇ ਹਾਂ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਠੀਕ ਹੈ ਜੀ, ਬਸ ਤੁਸੀਂ ਇਹੀ ਚਾਹੁੰਦੇ ਹੋ ਕਿ ਪਿੰਡ ਦਾ ਵਿਕਾਸ ਵੱਧ ਤੋਂ ਵੱਧ, ਜਿਹੜੇ ਸਾਡੇ ਸਰਪੰਚ ਸਾਹਿਬ ਬਣੇ ਨੇ, ਤੁਹਾਨੂੰ ਉਹਨਾਂ ਦੇ ਬਹੁਤ ਉਮੀਦਾਂ ਹੈ।
ਹਾਂਜੀ ਹਾਂਜੀ, ਸਾਨੂੰ ਇਹਨਾਂ ਤੋਂ ਬਹੁਤ ਉਮੀਦਾਂ ਹੈ ਜੀ। ਅਸੀਂ ਇਹਨਾਂ ਦਾ ਪੂਰਾ ਸਾਥ ਦੇਵਾਂਗੇ, ਜਿੱਥੇ ਸਾਨੂੰ ਖੜਨ ਕਹੂਗਾ ਇਹਨਾਂ ਦੇ ਬਰਾਬਰ ਖੜਾਂਗੇ ਜੀ।
ਠੀਕ ਹੈ ਜੀ, ਓਕੇ। ਹੁਣ ਸਾਡੇ ਨਾਲ ਸਰਪੰਚ ਸਾਹਿਬ ਦੇ ਜੋ ਹਸਬੈਂਡ ਹੈ ਉਹ ਜੁੜ ਚੁੱਕੇ ਨੇ। ਆਪਾਂ ਉਹਨਾਂ ਤੋਂ ਵੀ, ਕਿਉਂਕਿ ਬੰਦਿਆਂ ਨੂੰ ਜ਼ਿਆਦਾ ਪਤਾ ਹੁੰਦਾ ਪਿੰਡ ਵਿੱਚ ਕਿਹੜੀ ਕਿਹੜੀ ਕਮੀ ਹੈ, ਤੇ ਆਪਾਂ ਉਹਨਾਂ ਤੋਂ ਵੀ ਪੁੱਛਦੇ ਹਾਂ, ਜਿਹੜੀਆਂ ਕਮੀਆਂ ਆ ਉਹ ਸਾਨੂੰ ਦੱਸਣਗੇ ਹੁਣ ਪਿੰਡ ਵਿੱਚ ਕੀ ਕੀ ਉਹਨਾਂ ਨੂੰ ਜ਼ਰੂਰੀ ਚਾਹੀਦਾ ਹੈ। ਤੇ ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਸਰ, ਤੁਸੀਂ ਹੁਣ ਸਾਨੂੰ ਦੱਸ ਸਕਦੇ ਹੋ ਕਿ ਤੁਹਾਡੇ ਪਿੰਡ ਵਿੱਚ ਜਿਹੜੀ ਪਹਿਲ ਦੇ ਆਧਾਰ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਹੈ ਜਿਹੜੀਆਂ ਤੁਹਾਨੂੰ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਚਾਹੀਦੀਆਂ ਨੇ?
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ। ਪਹਿਲ ਦੇ ਆਧਾਰ ਤੇ ਭਾਈ ਸਾਡਾ ਪਹਿਲਾਂ ਤਾਂ ਜਿਹੜਾ ਪੀਣ ਵਾਲਾ ਪਾਣੀ ਹੈ, ਉਹ ਬਹੁਤ ਜ਼ਿਆਦਾ ਗੰਦਾ।
ਹਾਂਜੀ। ਠੀਕ ਹੈ ਜੀ।
ਤੇ ਸਾਡੀਆਂ ਫਿਰਨੀ ਹਜੇ ਪੂਰੀ ਕੱਚੀ ਪਈ ਹੈ ਜੀ।
ਤੇ ਜਿਹੜੀ ਆਲੇ ਦੁਆਲੇ ਪਿੰਡ ਸਾਰੇ ਫਿਰਨੀ ਕੱਚੀ ਹੈ।
ਪੂਰੀ ਫਿਰਨੀ ਕੱਚੀ ਪਈ ਭਾਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਾਡੇ ਮਤਲਬ ਪਿੰਡ ਚੋਂ ਕੋਈ ਬੱਸ ਹੈ ਨਹੀਂ।
ਮਤਲਬ ਜਿੱਦਾਂ ਕਿ ਕਿਤੇ ਗੜ੍ਹ ਸ਼ੰਕਰ ਵਗੈਰਾ ਜਾਣ ਨੂੰ ਕੋਈ ਸਾਧਨ ਕੋਈ ਸਾਧਨ ਨਹੀਂ ਹੈਗਾ।
ਕੋਈ ਬੱਸ ਹੈ ਨਹੀਂ, ਕੋਈ ਸਾਧਨ ਹੈ ਨਹੀਂ, ਕੋਈ ਵੀ ਜਾਂਦਾ ਆਪਣਾ ਆਪਣਾ ਸਾਧਨ ਲੈ ਕੇ ਜਾਂਦਾ।
ਤੇ ਗਰੀਬ ਬੰਦੇ ਦਾ ਜਾਣੀ ਔਖਾ ਜਾਣਾ।
ਬਹੁਤ ਜ਼ਿਆਦਾ ਔਖਾ ਭਾਜੀ। ਫਿਰ ਉਸ ਤੋਂ ਬਾਅਦ ਸੜਕ ਦਾ ਬਹੁਤ ਬੁਰਾ ਹਾਲ ਹੈ।
ਹਾਂਜੀ। ਠੀਕ ਹੈ ਜੀ।
ਅਗਰ ਕੋਈ ਉੱਦਾਂ ਦਾ ਕੇਸ ਆ ਜਾਵੇ ਐਮਰਜੈਂਸੀ, ਉਹ ਮਤਲਬ ਸਾਨੂੰ ਨਹੀਂ ਲੱਗਦਾ ਗੜ੍ਹਸ਼ੰਕਰ ਤੱਕ ਪੁੱਜ ਸਕਦਾ।
ਹਾਂਜੀ। ਹਾਂ।
ਤੇ ਇਸ ਕਰਕੇ ਟੋਏ ਟੱਬੇ ਬਹੁਤ ਜ਼ਿਆਦਾ ਹੈਗੇ।
ਹੂੰ ਹੂੰ ਹੂੰ।
ਇਹ ਝੁੰਗੀ ਤੋਂ ਲੈ ਕੇ ਮਹਿੰਦਵਾਣੀ, ਮਹਿੰਦਵਾਣੀ ਤੋਂ ਲੈ ਕੇ ਬਾਰਾਂਪੁਰ ਤੱਕ ਬਹੁਤ ਬੁਰਾ ਹਾਲ ਹੈਗਾ ਰਸਤੇ ਦਾ ਨਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਸਰ ਬਹੁਤ ਬ- ਤੁਹਾਡੇ ਜਿੱਦਾਂ ਕਹਿ ਦਿੱਤਾ ਤੁਸੀਂ ਕਿ ਐਮਰਜੈਂਸੀ ਕੇਸ ਹੋਵੇ ਤਾਂ ਆਪਾਂ ਜਲਦੀ ਲੈ ਕੇ ਨਹੀਂ ਜਾ ਸਕਦੇ, ਹੈ ਨਾ, ਕੁਛ ਵੀ ਹੋ ਸਕਦਾ।
ਨਹੀਂ ਹਾਂਜੀ ਹਾਂਜੀ।
ਤੇ ਇਹ ਤਾਂ ਪਹਿਲ ਦੇ ਆਧਾਰ ਤੇ ਚਲੋ ਅਸੀਂ ਵੀ ਡਿਪਟੀ ਸਪੀਕਰ ਸਾਹਿਬ ਨੂੰ ਅ, ਮੈਂ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੀ ਇਹ ਸੜਕ ਹੈ ਪਹਿਲ ਦੇ ਆਧਾਰ ਤੇ ਬਣਾਈ ਜਾਵੇ, ਤੇ ਇੱਕ ਜਿਹੜੀਆਂ ਇਹ ਬੱਸਾਂ ਆ ਇਹ ਜ਼ਰੂਰ ਸਰਕਾਰ ਨੂੰ ਲਾਉਣੀਆਂ ਚਾਹੀਦੀਆਂ ਇਹ ਪਿੰਡਾਂ ਵਿੱਚ। ਸਿਰਫ ਇੱਕ ਹੀ ਬੱਸ ਲਾ ਦੇਣ, ਬੇਸ਼ੱਕ ਬੱਸ ਜ਼ਰੂਰ ਲਾਉਣੀ ਚਾਹੀਦੀ ਹੈ, ਕਿਉਂਕਿ ਦੇਖੋ ਹਰ ਇੱਕ ਕੋਲ ਸਾਧਨ ਨਹੀਂ ਹੈ। ਅਮੀਰ ਬੰਦਾ ਸਾਧਨ ਤੇ ਚੱਲ ਜਾਊਗਾ, ਗਰੀਬ ਬੰਦਾ ਨਹੀਂ ਜਾ ਸਕਦਾ, ਹੈ ਨਾ ਜੀ।
ਬਿਲਕੁਲ ਬਿਲਕੁਲ, ਬਹੁਤ ਔਖਾ।
ਤੇ ਇੱਕ ਆਹ ਪੀਣ ਵਾਲੇ ਪਾਣੀ ਦੀ ਗੱਲ ਤੁਸੀਂ ਕੀਤੀ ਹੈ, ਇਹ ਵੀ ਬਹੁਤ ਜਿੱਦਾਂ ਕਹਿ ਲਈਏ ਦੂਜਾ ਹੈ, ਕਿਉਂਕਿ ਹਰ ਇੱਕ ਦੇ ਘਰ ਬੋਰ ਨਹੀਂ ਹੈਗਾ।
ਹਰ ਇੱਕ ਦੇ ਘਰ ਸਰ ਬੋਰ ਹੈ ਨਹੀਂ ਹੈ, ਇੱਕੇ ਬੋਰ ਹੁੰਦਾ ਜਿਹੜਾ ਸਰਕਾਰੀ ਹੁੰਦਾ ਜੀ।
ਬਸ।
ਤੇ ਫਿਲਟਰ ਜਿਹੜਾ ਹਰੇਕ ਬੰਦਾ ਨਹੀਂ ਲਾ ਸਕਦਾ ਜੀ।
ਭਾਜੀ ਹੁਣ ਦੇਖੋ ਜੇ ਕੋਈ ਜਿਹਦੇ ਕੋਲ ਇਨਕਮ ਹੈ, ਜਿਹਦੇ ਕੋਲ ਸੋਰਸ ਉਹ ਲਾ ਲਊ, ਵਿਚਾਰਾ ਗਰੀਬ ਬੰਦਾ ਜਿਹੜਾ ਦਿਹਾੜੀ ਕਰਕੇ ਰੋਟੀ ਖਾਂਦਾ ਉਹ ਕਿੱਥੋਂ ਲਾ ਲਊ?
ਬਹੁਤ ਔਖਾ ਜੀ, ਬਹੁਤ ਔਖਾ।
ਹਾਂਜੀ।
ਫਿਲਟਰ ਵੀ ਨਾ ਜੀ ਅਗਰ ਅਸੀਂ ਲਾਉਂਦੇ ਹਾਂ, ਉਹ ਸਾਡਾ ਦਸ ਜਾਂ ਪੰਦਰਾਂ ਦਿਨ ਬਾਅਦ ਦੁਬਾਰਾ ਚੋਕ ਹੋ ਜਾਂਦੇ।
ਅੱਛਾ ਜੀ, ਇੰਨਾ ਗੰਦਾ ਪਾਣੀ ਹੈ ਜੀ।
ਫਿਲਟਰ ਵੀ ਸਾਨੂੰ ਬਹੁਤ ਜ਼ਿਆਦਾ ਗੰਦਾ ਪਾਣੀ ਹੈ।
ਠੀਕ ਹੈ ਜੀ।
ਹਾਂ, ਬਹੁਤ ਵੱਡੀ ਸਮੱਸਿਆ ਪਾਣੀ ਵਾਲੀ ਸਾਡੀ, ਬਹੁਤ ਵੱਡੀ ਸਮੱਸਿਆ ਹੈ।
ਪਾਣੀ ਦੀ ਵੀ ਸਮੱਸਿਆ। ਠੀਕ ਹੈ ਜੀ।
ਹਾਂਜੀ ਹਾਂਜੀ।
ਸਰਪੰਚ ਸਾਹਿਬ, ਹੁਣ ਤੁਸੀਂ ਦੱਸੋ ਜੀ, ਮੈਂ ਤੁਹਾਡੇ ਤੋਂ ਹੁਣ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਹਾਡੇ ਪਿੰਡ ਵਿੱਚ ਨਸ਼ਾ ਆ, ਠੀਕ ਹੈ ਜੀ, ਹੁਣ ਦੇਖੋ ਆਪਾਂ ਔਨ ਕੈਮਰਾ ਕਈ ਪਿੰਡਾਂ ਵਾਲੇ ਨਹੀਂ ਮੰਨਦੇ ਸਾਡੇ ਪਿੰਡ ਨਸ਼ਾ ਨਹੀਂ ਹੈ, ਪਰ ਫਿਰ ਨਸ਼ਾ ਹੈਗਾ ਕਿੱਥੇ ਹੈ? ਹੁਣ ਤੁਹਾਨੂੰ ਮੈਂ ਔਨ ਕੈਮਰਾ ਪੁੱਛ ਰਿਹਾ ਕਿ ਤੁਹਾਡੇ ਪਿੰਡ ਨਸ਼ਾ ਹੈ?
ਸਰ, ਸਾਡੇ ਪਿੰਡ ਦੇ ਵਿੱਚ ਨਸ਼ਾ ਵਾਕਿਆ ਹੈ ਨਹੀਂ ਹੈ, ਤਕਰੀਬਨ ਨਾ ਮਾਤਰ ਹੈ ਜੀ।
ਹਾਂਜੀ।
ਸਾਡੇ ਪਿੰਡ ਦੇ ਵਿੱਚ ਜ਼ਿਆਦਾਤਰ ਸਾਰੇ ਮਾਲਕ ਦੇ ਲੜ ਲੱਗੇ ਵੇ ਆ ਜੀ। ਨਸ਼ਾ ਬਹੁਤ ਘੱਟ ਹੈ ਜੀ। ਹਾਂਜੀ, ਹੈ ਹੈਗਾ, ਆਪਾਂ ਇਹ ਨਹੀਂ ਕਹਿੰਦੇ ਨਹੀਂ ਹੈ, ਪਰ ਲੇਕਿਨ ਵੱਡਾ ਨਸ਼ਾ ਨਹੀਂ ਹੈ, ਛੋਟੇ ਨਸ਼ੇ ਹੈ, ਜਿਹਦਾ ਕੋਈ ਦਾਰੂ ਵਗੈਰਾ ਪੀਂਦਾ।
ਹੂੰ ਹੂੰ। ਨਹੀਂ ਨਹੀਂ, ਇਹ ਨਸ਼ਾ ਤਾਂ ਚੱਲ ਦਾਰੂ ਤਾਂ ਨਸ਼ੇ 'ਚ ਨਹੀਂ ਆਉਂਦਾ, ਇਹ ਤਾਂ ਹੁਣ ਸਰਕਾਰ ਆਪ ਖੁਦ ਵੇਚ ਰਹੀ ਹੈ।
ਹਾਂ। ਹਾਂਜੀ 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 ਹਾਂਜੀ।
ਨਹੀਂ ਨਹੀਂ, ਉਹ ਮ- ਮੇਰਾ ਇਹ ਕਹਿਣ ਦਾ ਮਤਲਬ ਹੈ ਜਿੱਦਾਂ ਹੁਣ ਕੋਈ ਬੜਾ ਨਸ਼ਾ ਕੋਈ ਜਿੱਦਾਂ ਹੁਣ ਅੱਜ ਅੱਜ ਕੱਲ੍ਹ ਦੇਖ ਲਓ ਚ- ਚਿੱਟੇ ਦਾ ਸਿੱਧਾ ਹੀ ਆਪਾਂ ਆਏ ਨੇ, ਚਿੱਟੇ ਤੇ ਆਏ ਨੇ, ਚਿੱਟੇ ਨੇ ਘਰ ਪੱਟ ਤੇ ਕਈਆਂ ਨੇ, ਉਹ ਉਹ ਉਸ ਹਿਸਾਬ ਦਾ ਕੋਈ।
ਚਿੱਟੇ ਦਾ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ। ਨਹੀਂ ਨਹੀਂ, ਸਾਡੇ ਪਿੰਡ ਦੇ ਵਿੱਚ ਫਿਲਹਾਲ ਮਾਲਕ ਦੀ ਕਿਰਪਾ ਇਸ ਚੀਜ਼ ਤੇ ਤੇ ਚਿੱਟੇ ਵਾਲਾ ਕੋਈ ਵੀ ਇੱਕ ਵੀ ਕਿਸੇ ਨਹੀਂ।
ਹੂੰ। ਪੱਕੀ ਤੁਸੀਂ ਗਾਰੰਟੀ ਲੈਂਦੇ ਹੋ?
ਪੂਰੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਪਰ ਫਿਰ ਵੀ ਮੈਂ ਤੁਹਾਨੂੰ ਇੱਕ ਅਵੇਅਰਨੈਸ ਤੇ ਗੱਲ ਦੱਸਣੀ ਚਾਹੁੰਦਾ, ਜਿੰਨੇ ਵੀ ਤੁਹਾਡੇ ਪੰਚ ਸਾਹਿਬਾਨ ਹਨ, ਕਿ ਇਹ ਆਪਣਾ ਆਪਣਾ ਵਾਰਡ ਦੇਖ ਲੈਣ, ਦੇਖਦੇ ਰਹਿਣ, ਹੈ ਨਾ, ਚੈੱਕ ਕਰਦੇ ਰਹਿਣ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ। ਅਤੇ ਸਾਡੇ ਵਾਰਡ ਦੇ ਵਿੱਚ ਕੋਈ ਹੈ ਨਹੀਂ, ਜੇ ਕੋਈ ਵੀ ਹੈਗਾ ਵੀ ਹੈ, ਕਿਉਂਕਿ ਇਹ ਇੱਕ ਬਿਮਾਰੀ ਹੈ, ਠੀਕ ਹੈ, ਇਹ ਬਿਮਾਰੀ ਹੈ ਇੱਕ, ਜੇ ਹੈਗਾ ਵੀ ਹੈ ਉਹਦਾ ਆਪਾਂ ਜਿੱਦਾਂ ਕਿ ਗੁਪਤ ਢੰਗ ਨਾਲ ਇਲਾਜ ਕਰਾ ਸਕਦੇ ਹਾਂ, ਕਿਉਂਕਿ ਸੈਲਫ ਰਿਸਪੈਕਟ ਕਰਕੇ ਕੋਈ ਸਾਹਮਣੇ ਇਲਾਜ ਨਹੀਂ ਕਰਾਉਂਦਾ, ਹੈ ਨਾ, ਆਪਾਂ ਗੁਪਤ ਢੰਗ ਨਾਲ ਉਹਦਾ ਇਲਾਜ ਕਰਾ ਸਕਦੇ ਹਾਂ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ। ਪਰ ਫਿਲਹਾਲ ਹੈ ਨਹੀਂ, ਅਗਰ ਹੋਵੇ ਤਾਂ ਆਪਾਂ ਬਿਲਕੁਲ ਉਹਦਾ ਮ- ਮੁੱਦਾ ਚੱਕਾਂਗੇ ਜੀ ਇਸ ਚੀਜ਼ ਦਾ।
ਹਾਂਜੀ, ਕਰਾ ਸਕਦੇ ਹਾਂ। ਹਾਂਜੀ। ਅਤੇ ਜੇ ਮੈਂ ਵੈਸੇ ਹੁਣ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ, ਜੇ ਇਸ ਤਰ੍ਹਾਂ ਸਾਰੇ ਹੀ ਪੰਜਾਬ 'ਚ ਆਪਣੇ ਸਰਪੰਚ ਅਤੇ ਪੰਚ ਟੀਮ ਪਿੰਡ ਵਿੱਚ, ਹੁਣ ਸਰਕਾਰ ਨੇ ਤਾਂ ਉੱਪਰੋਂ ਠੱਲ ਪਾਈ ਹੋਈ ਹੈ ਨਸ਼ੇ ਨੂੰ ਵਿੱਚ ਵੀ ਪਈ ਹੈ।
ਹਾਂਜੀ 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 ਹਾਂਜੀ। ਬਿਲਕੁਲ ਜੀ।
ਹੁਣ ਸਾਨੂੰ ਪਿੰਡਾਂ 'ਚ ਦੇਖੋ, ਅਸੀਂ ਰਜਾਈਆਂ ਵਿੱਚ ਬੈਠ ਕੇ ਕਮੈਂਟ ਕਰੀ ਜਾਂਦੇ ਹਾਂ ਜੀ ਨਸ਼ਾ ਨਹੀਂ ਰੁਕਦਾ। ਸਾਨੂੰ ਆਪ ਨੂੰ ਭਾਜੀ ਹੱਲ ਕਰਨਾ ਪੈਣਾ, ਆਪ ਨੂੰ ਉੱਠਣਾ ਪੈਣਾ, ਕੱਪ ਉੱਠ ਆਪ ਨੂੰ ਮੋਹਰਾ ਪੈਣਾ।
ਬਿਲਕੁਲ ਜੀ ਬਿਲਕੁਲ, ਆਪ ਨੂੰ ਮੋਹਰਾ ਹੋਣਾ ਚਾਹੀਦਾ।
ਜੇ ਸਾਰੇ ਪੰਜਾਬ ਦੇ ਸਰਪੰਚ ਆਪਣਾ ਆਪਣਾ ਪਿੰਡ ਸਾਂਭ ਲੈਣਾ ਤਾਂ ਨਸ਼ਾ ਕਿੱਥ ਆਜੂ ਪੰਜਾਬ 'ਚ?
ਫਿਰ ਤਾਂ ਬਿਲਕੁਲ ਜੀ, ਆਪਣਾ ਖਤਮ ਹੋ ਸਕਦਾ ਜੀ ਨਸ਼ਾ, ਜੇ ਸਰਪੰਚ ਪੰਚ ਵੀ ਆਪਣਾ ਆਪਣਾ ਵਾਰਡ, ਆਪਣਾ ਆਪਣਾ ਪਿੰਡ ਲੈ ਲੈਣਾ ਨਾ ਜੀ, ਤਾਂ ਨਸ਼ਾ ਤਾਂ ਜਦੇ ਹੋ ਜਾਣਾ ਜੀ ਖਤਮ।
ਖਤਮ ਹੋ ਸਕਦਾ। ਹਾਂਜੀ। ਹੁਣ ਸਰਕਾਰ ਨੇ ਬਾਰਡਰਾਂ ਤੋਂ ਤਾਂ ਆਉਣੇ ਬੰਦ ਕਰਤਾ, ਕਿੰਨੇ ਫੜ ਆਉਂਦਾ ਨਸ਼ਾ ਰੋਜ਼।
ਹਾਂਜੀ ਹਾਂਜੀ ਹਾਂਜੀ।
ਹੁਣ ਸਰਕਾਰ ਦੇ ਨਾਲ ਤਾਂ ਖੜਨਾ ਪੈਣਾ ਹੀ ਹੈ, ਹੈ ਨਾ,
ਬਿਲਕੁਲ ਬਿਲਕੁਲ। ਖੜਨਾ ਪੈਣਾ ਜੀ, ਸਰਕਾਰ ਨਾਲ ਖੜਨਾ ਹੀ ਪੈਣਾ, ਤਾਂਹੀਓ ਨਸ਼ਾ ਬੰਦ ਹੋਣਾ ਜੀ।
ਤਾਂਹੀਓ ਨਸ਼ਾ ਬੰਦ ਹੋਣਾ।
ਸਰਪੰਚਾਂ ਨੂੰ, ਪੰਚਾਂ ਨੂੰ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਰਕਾਰਾਂ ਦਾ, ਪ੍ਰਸ਼ਾਸਨ ਦਾ ਸਾਥ ਦੇਣਾ ਪੈਣਾ ਜੀ, ਦੇਣਾ ਚਾਹੀਦਾ ਵੀ ਹੈ ਜੀ।
ਹਾਂਜੀ ਹਾਂਜੀ। ਦੇਣਾ ਪੈਣਾ, ਦੇਣਾ ਚਾਹੀਦਾ ਵੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਨਸ਼ਾ ਕਿ- ਕਿਤੇ ਪਾਸੇ ਦੀ ਨਹੀਂ ਆ ਸਕਦਾ ਭਾਜੀ,
ਫਿਰ ਨਸ਼ਾ ਜਦੋਂ ਆਣਾ ਨਹੀਂ ਤਾਂ ਆਪੇ ਵਿਕਣਾ ਨਹੀਂ ਹੈ ਜੀ।
ਵਿਕਣਾ ਹੀ ਆ।
ਹਾਂਜੀ ਹਾਂਜੀ।
ਤੇ ਫਿਰ ਆਪਾਂ ਜਿਹੜੇ ਨੌਜਵਾਨ ਆ ਸਾਡੇ, ਉਹਨਾਂ ਨੂੰ ਆਪਾਂ ਚਾਹੁੰਦੇ ਜਿਹੜੇ ਕਰਦੇ ਆ, ਚਲੋ ਇਹ ਬਹੁਤ ਅਸੀਂ ਬਹੁਤ ਨੇੜਿਓਂ ਦੇਖਿਆ ਇਹਨੂੰ, ਬਹੁਤ ਮਾੜੀ ਚੀਜ਼ ਆ ਇਹ। ਕਈ ਲ- ਮੌਤਾਂ ਵੀ ਹੋਈਆਂ ਇਹਨਾਂ ਦੇ ਕਾਰਨ, ਕਈ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਘਰ ਉੱਜੜ ਗਏ ਆ, ਹੈ ਨਾ ਜੀ।
ਬਿਲਕੁਲ।
ਤੇ ਇਹ ਜਿਹੜੇ ਵੇਚਦੇ ਆ, ਚਲੋ ਉਹਨਾਂ ਦਾ ਵੀ ਹਾਲ ਬੁਰਾ ਹੀ ਹੋਣਾ ਆ, ਕਿਉਂਕਿ ਮਾਵਾਂ ਦੀਆਂ ਬਦ ਸੀਸਾਂ ਲੈਂਦੇ ਜਿਹੜੇ।
ਪੂਰਾ ਜੀ ਪੂਰਾ। ਬਿਲਕੁਲ ਜੀ।
ਤੇ ਪਰ ਫਿਰ ਵੀ ਸਾਨੂੰ ਅਵੇਅਰ ਰਹਿਣਾ ਚਾਹੀਦਾ ਪਿੰਡ 'ਚ, ਕੋਈ ਇੱਦਾਂ ਦਾ ਕੇਸ ਨਾ ਆਵੇ, ਰੱਬ ਨਾ ਕਰੇ ਕਿ ਬਾਹਰੋਂ ਕੋਈ ਆ ਕੇ ਇੱਦਾਂ ਦਾ ਕੋਈ ਇੱਦਾਂ ਹੈ ਨਾ ਕਰ ਜੇ।
ਬਿਲਕੁਲ ਬਿਲਕੁਲ ਜੀ। ਬਿਲ ਬਿਲਕੁਲ ਜੀ ਬਿਲਕੁਲ, ਜਾਗਰੂਕ ਅ, ਮਤਲਬ ਰਹਿਣਾ ਹੀ ਪੈਣਾ ਹਰ ਇੱਕ ਬੰਦੇ ਨੂੰ।
ਹਾਂਜੀ ਹਾਂਜੀ ਹਾਂਜੀ।
ਔਰ ਜਿਹੜੇ ਵੀ ਨਸ਼ੇ ਕਰਦੇ ਉਹਨਾਂ ਨੂੰ ਵੀ ਇਹ ਚੀਜ਼ ਸੋਚ ਲੈਣੀ ਚਾਹੀਦੀ ਹੈ ਵੀ ਇਹ ਕੋਈ ਬ- ਵੱਡੀ ਬਹਾਦਰੀ ਵਾਲੀ ਗੱਲ ਨਹੀਂ, ਆਪਾਂ ਦੇਖਦੇ ਹੀ ਹਾਂ।
ਬਿਲਕੁਲ ਭਾਜੀ, ਬਿਲਕੁਲ। ਇਹ ਤਾਂ ਮੌਤ ਹੈ ਭਾਜੀ।
ਬਿਲਕੁਲ ਮੌਤ ਹੈ ਜੀ, ਕਿੰਨੇ ਮਾਵਾਂ ਦੇ ਪੁੱਤ ਮਰ ਗਏ ਤੇ ਹਾਸਲ ਕੁਛ ਨਹੀਂ ਹੋਇਆ ਜੀ, ਬੱਚੇ ਰੁਲ ਜਾਂਦੇ ਮਗਰ।
ਬਿਲਕੁਲ ਬਿਲਕੁਲ ਬਿਲਕੁਲ। ਬੱਚੇ ਕਿ ਮਾਵਾਂ ਦੇਖੋ, ਜਿਹੜੇ ਕੁਆਰੇ ਉਹਨਾਂ ਦੀਆਂ ਮਾਵਾਂ ਰੁਲ ਜਾਂਦੀਆਂ, ਹੈ ਨਾ।
ਬਿਲਕੁਲ ਬਿਲਕੁਲ।
ਮਾਵਾਂ ਨੂੰ ਕਿੰਨੀ ਅਸ ਸਾਨੂੰ ਪਾਲਦੀਆਂ ਮਾਵਾਂ, ਕਿੰਨੇ ਉਹ ਆਸਾਂ ਉਮੀਦਾਂ ਨਾਲ ਪਾਲਦੀਆਂ ਫਿਰ ਸਾਡਾ ਪੁੱਤ ਆਹ ਕਰੂ, ਆਹ ਕਰੂ। ਪਰ ਅਸੀਂ ਬਹੁਤ ਗਲਤ ਹੋ ਜਾਂਦੇ ਹਾਂ, ਪਰ ਉਹ ਸਾਡੇ ਲਈ ਸ਼ਰਮਨਾਕ ਗੱਲ ਹੈ ਅਤੇ ਸਾਨੂੰ ਨਹੀਂ ਹੋਣਾ ਚਾਹੀਦਾ ਅਤੇ ਸਾਰਿਆਂ ਨੂੰ ਸੋਚਣਾ ਚਾਹੀਦਾ, ਮਾਂ ਪਿਓ ਬਾਰੇ ਜ਼ਰੂਰ ਸੋਚਣਾ ਚਾਹੀਦਾ।
ਬਿਲਕੁਲ।
ਅਤੇ ਹੁਣ ਸਰਪੰਚ ਸਾਹਿਬ ਆਪਾਂ ਸਰਕਾਰ 'ਤੇ ਆਉਂਦੇ ਹਾਂ, ਜਿਹੜੀ ਆਪਣੀ ਐਸ ਐਮ ਏ ਸਰਕਾਰ ਚੱਲ ਰਹੀ ਹੈ, ਸਰਦਾਰ ਭਗਵੰਤ ਮਾਨ ਸਿੰਘ ਮਾਣਯੋਗ ਮੁੱਖ ਮੰਤਰੀ ਸਾਡੇ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਸਰਕਾਰ ਚੱਲ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਤੁਹਾਡੇ ਵਿਚਾਰ ਨੇ?
ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਚੱਲ ਰਹੀ, ਬਹੁਤ ਵਧੀਆ ਢੰਗ ਨਾਲ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਬਹੁਤ ਵਧੀਆ ਮੁੱਦੇ ਚੱਕ ਰਹੇ ਔਰ ਨਿਭਾ ਵੀ ਰਹੇ ਜੀ।
ਠੀਕ ਹੈ ਜੀ।
ਅਤੇ ਜੇ ਆਪਾਂ ਗੱਲ ਕਰੀਏ ਹੁਣ ਸਰਕਾਰ ਦੀ, ਜਿਸ ਢੰਗ ਨਾਲ ਵੀ ਚੱਲ ਰਹੀ, ਵਧੀਆ ਚੱਲ ਰਹੀ ਹੈ ਨਾ ਜੀ, ਅਤੇ ਸਾਨੂੰ ਪੂਰਾ ਵਿਸ਼ਵਾਸ ਹੈ ਰੋੜੀ ਸਾਹਿਬ ਸਾਨੂੰ ਵਿਸ਼
ਹਾਂਜੀ। ਜਿਹੜੇ ਆਪਣੇ ਐਮ ਐਲ ਏ ਆ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਇਹ ਮੈਂ ਕਹਿੰਦਾ ਮੈਂ ਜਦੋਂ ਦੀ ਸੁਰਤ ਸਾਂਭੀ ਹੈ, ਪਹਿਲਾਂ ਚਲੋ ਹੋਊਗਾ ਕੋਈ ਤੇ ਐਡਾ ਬੜਾ ਉਹਦਾ ਜਿਹੜਾ ਸਾਡੇ ਹਲਕੇ ਨੂੰ ਪਹਿਲੀ ਵਾਰ ਮਿਲਿਆ। ਉਹਨਾਂ ਨੇ ਤੁਹਾਡੇ ਬਾਰੇ, ਉਹਨਾਂ ਬਾਰੇ ਤੁਸੀਂ ਕੀ ਸੋਚਦੇ ਨੇ? ਜਿਹੜੇ ਕੰਮ ਹੈ ਉਹਨਾਂ ਨੂੰ ਤੁਸੀਂ ਇਹਨਾਂ ਬਾਰੇ ਚਾਨਣਾ ਪਾਇਆ?
ਜਿੰਨੇ ਵੀ ਸਾਡੇ ਕੰਮ ਹੈ ਜੀ, ਇਹਨਾਂ ਦਾ ਸਾਰਿਆਂ ਦਾ ਚਾਨਣਾ ਆਪਾਂ ਰੋੜੀ ਸਾਹਿਬ ਅੱਗੇ ਰੱਖਿਆ ਜੀ ਅਤੇ ਮੰਗ ਪੱਤਰ ਵੀ ਦਿੱਤੇ ਹੈ ਅਤੇ ਸਾਨੂੰ ਪੂਰਾ ਵਿਸ਼ਵਾਸ ਦਿਵਾ ਕੇ ਗਏ ਹੈ ਵੀ ਜਿਹੜੇ ਵੀ ਕੰਮ ਤੁਹਾਡੇ ਹੈਗੇ ਹੈ, ਪਹਿਲ ਦੇ ਆਧਾਰ ਤੋਂ ਆਪਾਂ ਤੁਹਾਡੇ ਸਾਰੇ ਕੰਮ ਕਰਾਵਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ। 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 ਠੀਕ ਹੈ ਜੀ।
ਹਾਂਜੀ ਹਾਂਜੀ, ਔਰ ਸਾਨੂੰ ਵਿਸ਼ਵਾਸ ਵੀ ਹੈ ਔਰ ਉਹਨਾਂ 'ਤੇ ਮਾਣ ਵੀ ਹੈ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਤੁਸੀਂ ਸੁਣਿਆ, ਸਰਪੰਚ ਸਾਹਿਬ ਕਹਿੰਦੇ ਨੇ ਕਿ ਸਾਨੂੰ ਰੋੜੀ ਸਾਹਿਬ ਤੇ ਮਾਣ ਵੀ ਹੈ ਤੇ ਵਿਸ਼ਵਾਸ ਵੀ ਹੈ ਕਿ ਉਹ ਇਹਨਾਂ ਜੋ ਵੀ ਇਹਨਾਂ ਦੇ ਪਿੰਡ ਦੇ ਕੰਮ ਨੇ ਉਹ ਜਿਹੜੇ ਆ ਉਹ ਜ਼ਰੂਰ ਕਰਾਉਣਗੇ। ਤੇ ਚਲੋ ਦੇਖਦੇ ਹਾਂ ਬ- ਕਰਾਊਗੇ ਕਰਾਉਣਗੇ ਵੀ ਜ਼ਰੂਰ, ਕਿਉਂਕਿ ਉਹਨਾਂ ਨੇ ਇੱਕ ਸਪੀਚ ਵੀ ਦਿੱਤੀ ਹੈ ਕਿ ਸਰਪੰਚਾਂ ਨੂੰ ਕਿ ਤੁਸੀਂ ਕੰਮ ਕਰਾਉਣ ਵਾਲੇ ਬਣੋ, ਮੇਰੇ ਕੋਲ ਪੈਸਾ ਬਹੁਤ ਹੈ, ਤੁਸੀਂ ਕੰਮ ਕਰਾਓ ਤੇ ਪੈਸਾ ਬਹੁਤ ਹੈ। ਕਿ ਇਸ ਵਾਰ ਮੇਰੇ ਕੋਲ ਦੋ ਜੇਬਾਂ ਆ, ਟੈਨਸ਼ਨ ਨਾ ਲਓ, ਤੁਸੀਂ ਕੰਮ ਕਰਾਉਣੇ ਵਾਲੇ ਬਣੋ, ਮੈਂ ਪੈਸਾ ਬਹੁਤ ਹੈ ਮੇਰੇ ਕੋਲ।